ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਹਮੇਸ਼ਾ ਹੀ ਲੋੜਵੰਦਾਂ ਲਈ ਕੁਝ ਨਾ ਕੁਝ ਕੀਤਾ ਜਾਂਦਾ ਹੈ। ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਜਿਹੜਾ ਕਿ ਲੋਹੜੀ ਤੇ ਮਾਘੀ ਦਾ ਤਿਉਹਾਰ ਅੱਜ ਲੋੜਵੰਦਾਂ ਦੇ ਨਾਲ ਹੀ ਮਨਾਇਆ ਗਿਆ ਤੇ ਧੀਆਂ ਨੂੰ ਜਿਹੜੀ ਕਿ ਇੱਥੇ ਮੱਖੂ 'ਚ ਜਿਹੜਾ ਕਮੇਟੀ ਦਫ਼ਤਰ ਦੇ ਸਾਹਮਣੇ ਪਾਰਕ, ਉੱਥੇ ਬਹੁਤ ਹੀ ਇੱਕ ਵਧੀਆ ਢੰਗ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਅੱਜ ਬਹੁਤ ਹੀ ਲੋੜਵੰਦਾਂ ਦੇ ਨਾਲ ਜਿਹੜਾ ਮਨਾਇਆ ਤੇ ਅਸੀਂ ਵੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ, ਕਿਉਂਕਿ ਅਸੀਂ ਹਮੇਸ਼ਾ ਹੀ ਕੋਸ਼ਿਸ਼ ਇਹ ਹੁੰਦੀ ਹੈ ਕਿ ਲੋਹੜੀ, ਦੀਵਾਲੀ ਜਾਂ ਕੋਈ ਵੀ ਤਿਉਹਾਰ ਆਉਂਦਾ ਹੈ, ਅਸੀਂ ਇਹਨਾਂ ਲੋੜਵੰਦਾਂ ਦੇ ਨਾਲ ਮਨਾਈਏ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਕੀਤੀਆਂ ਗਈਆਂ। ਉਹਨਾਂ ਨੂੰ ਹਰ ਮਹੀਨੇ ਅਸੀਂ ਆਰਥਿਕ ਸਹਾਇਤਾ ਦਿੰਦੇ ਹਾਂ, ਉਹ ਸਹਾਇਤਾ ਚੈੱਕ ਦਿੱਤੇ ਗਏ। ਇਸ ਤੋਂ ਇਲਾਵਾ ਇੱਕ ਪਿੰਡ ਦੀ ਇਸਤਰੀ ਵਿਧਵਾ ਸੀ, ਜਿਸ ਦਾ ਪਤੀ ਦਰਿਆ ਵਿੱਚ ਡੁੱਬ ਕੇ ਮਰ ਗਿਆ ਸੀ, ਉਹਨੂੰ 2500 ਰੁਪਏ ਦੀ ਪੈਨਸ਼ਨ ਹਰ ਮਹੀਨੇ ਉਹਨੂੰ ਵੀ ਦਿੱਤੀ ਗਈ ਅੱਜ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਐਸਪੀ ਸਿੰਘ ਓਬਰਾਏ ਦਾ। ਤੇ ਇੱਕ ਵੀਰ ਨੇ ਸਾਨੂੰ ਮੱਖੂ ਵਿੱਚ ਦਾਨ ਕੀਤਾ ਸੀਗਾ, ਅਸੀਂ ਉਹਦਾ ਵੀ ਧੰਨਵਾਦ ਕਰਦੇ। ਉਹਦਾ ਜੋ ਵੀ ਇਸ ਚੀਜ਼ ਦਾ ਪ੍ਰੋਗਰਾਮ ਸੀਗਾ, ਮੂੰਗਫਲੀ ਜਾਂ ਕੰਬਲ ਵਗੈਰਾ ਜੇ ਗਰੀਬਾਂ ਨੂੰ ਵੰਡੇ ਆ, ਤੇ ਉਹ ਉਸ ਵੀਰ ਵੱਲੋਂ ਦਾਨ ਕੀਤੇ ਗਏ ਸੀ।
ਉਹਨਾਂ ਦਾ ਨਾਮ ਸ਼ੋਅ ਕਰਨਾ ਚਾਹੋਗੇ?
ਰਿੰਕੂ ਵੀਰ ਮੱਖੂ ਦੇ ਹੈ, ਉਹ ਦਾਨੀ ਸੱਜਣ ਨੇ ਵੀ ਸਾਡੀ ਬਹੁਤ ਮਦਦ ਕੀਤੀ। ਤੇ ਇਸ ਹੈਲਪ ਦਿੱਤੀ। ਅਸੀਂ ਲੋਹੜੀ ਦੀ ਪਵਿੱਤਰ ਤਿਉਹਾਰ ਤੇ ਸਾਰੇ ਦੇਸ਼ ਵਾਸੀਆਂ ਨੂੰ ਤੇ ਖਾਸ ਕਰਕੇ ਸਰਬੱਤ ਦਾ ਭਲਾ ਨਾਲ ਜੁੜੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।